ਜਿਹੋ ਜਿਹੇ ਆਲੇ ਉਹੋ ਜਿਹੇ ਕੁੱਜੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Amritpal Singh Bablu ਤੇ ਆਹ ਫੋਟੋ ਜਿਹੜੀ ਤੁਸੀਂ ਦੇਖ ਰਹੇ ਹੋ, ਉਹ ਉਹ ਸੋਰੀ, ਆਹ ਵਾਲੀ ਨਹੀਂ, ਜਿਹੜੀ ਆਹ ਫੋਟੋ ਤੁਸੀਂ ਦੇਖ ਰਹੇ ਹੋ, ਇਹ ਹੈਗੀ ਹੈ ਸਾਡੇ ਸ਼ਹਿਰ ਦੇ ਮਸ਼ਹੂਰ Subhash Sehgal ਉਰਫ
ਬਾਛੀ ਮੁਜਰੇ ਵਾਲਾ, ਕਿਉਂਕਿ ਇਹ ਕਾਫੀ ਮੁਜਰਿਆਂ ਦੇ ਕੰਮ ਕਰਦਾ ਰਿਹਾ। ਠੀਕ ਆ, ਇਹ ਦੇਖੋ, ਇਹ ਤਸਵੀਰਾਂ ਦੇਖੋ ਸਰ।
ਇਹਨਾਂ ਨੇ ਜਿਹੜੀ ਫਰੈਂਚਾਈਜ਼ੀ ਲਈ ਹੋਈ ਹੈ, ਉਹ ਸਾਡੇ Mandeep Singh MANNE ਕੋਲੋਂ ਲਈ ਹੋਈ ਹੈ। ਬੇਸਿਕਲੀ ਜਿਹੜਾ ਕਾਰੋਬਾਰ ਸਾਡੇ ਸ਼ਹਿਰ ਦੇ ਵਿੱਚ Mandeep Singh Manna ਕਰਦਾ ਆ, ਇਹਨੇ ਉਹਦੀ ਫਰੈਂਚਾਈਜ਼ੀ ਜਿਹੜੀ ਆ ਉਹ Subhash Sehgal ਉਰਫ ਨੂੰ ਦਿੱਤੀ ਹੋਈ ਹੈ ਤਾਂ ਕਿ ਉਹਦਾ ਕਾਰੋਬਾਰ ਅੱਗੇ ਉਸ ਕਿਸ ਤਰੀਕੇ ਨਾਲ ਚਲਾ ਸਕੇ।
ਬਾਛੀ ਮੁਜਰੇ ਵਾਲਾ
ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਕਿ Mandeep Singh Manna ਆਪਣਾ ਕਾਰੋਬਾਰ ਕਰਨ ਤੋਂ ਬਾਅਦ Subhash Sehgal ਨੂੰ ਉਹ ਜਿਹੜਾ ਇਸ਼ੂ ਹੈ ਉਹ ਦੇ ਦਿੱਤਾ ਜਾਂਦਾ ਹੈ ਕਿ ਮੈਂ ਤੇ ਆਪਣਾ ਜੋ ਕੁਝ ਕਰਨਾ ਸੀ ਕਰ ਲਿਆ, ਹੁਣ ਤੂੰ ਇਹਦੇ ਵਿੱਚੋਂ ਜੋ ਕੱਢ ਸਕਦਾ ਕੱਢ ਲਾ। ਸੋ ਮਿਲ ਕੇ ਜਿਹੋ ਜਿਹੇ ਆਲੇ ਉਹੋ ਜਿਹੇ ਕੁੱਜੇ, ਜਿਹੋ ਜਿਹੇ ਗੁਰੂ ਉਹੋ ਜਿਹੇ ਚੇਲੇ, ਇਹ ਮਿਲ ਕੇ ਕਿਤਨਾ ਸਾਡੇ ਸ਼ਹਿਰ ਨੂੰ ਬੇਵਕੂਫ ਬਣਾਉਂਦੇ ਨੇ। Subhash Sehgal ਉੱਤੇ ਇੱਕ ਨਵਾਂ ਪਰਚਾ ਦਰਜ ਕੀਤਾ ਜਾਂਦਾ ਹੈ। ਐਫ ਆਈ ਆਰ ਨੰਬਰ ਦੋ ਸੌ ਤੇਤੀ ਤੀਹ ਦਸੰਬਰ ਦਰਜ ਕੀਤੀ ਜਾਂਦੀ ਹੈ, ਜਿਹਦੇ ਵਿੱਚ ਬੀ ਐਨ ਐਸ ਚੁਹੱਤਰ, ਪਚੱਤਰ ਅਤੇ ਤਿੰਨ ਸੌ ਇਕਵੰਜਾ ਬਟਾ ਦੋ ਇਹ ਐਫ ਆਈ ਆਰ ਉੱਤੇ ਦਰਜ ਕੀਤੀ ਜਾਂਦੀ ਹੈ। ਤੇ ਇਲਜ਼ਾਮ ਕੀ ਹੈ?
ਮੇਰੀ ਵਾਈਫ ਆ, ਮੇਰੇ ਨਾਲ ਉਹਦਾ ਥੋੜਾ ਬਹੁਤਾ ਝਗੜਾ ਸੀ। ਚਲੋ ਉਹਦੇ ਕੋਲੋਂ ਗਈ ਹੈਲਪ ਲੈਣ, ਔਰ ਤੋਂ ਮੈਨੂੰ ਪਤਾ ਲੱਗਾ ਜੀ ਉਹ ਕਹਿੰਦਾ ਮੇਰੇ ਨਾਲ ਰਿਲੇਸ਼ਨ ਬਣਾ। ਕੌਣ ਕਹਿੰਦਾ? Subhash Sehgal.
ਇਹ ਸਭ ਉੱਤੇ ਸੰਬੰਧਿਤ ਐਸਐਚਓ ਨੇ ਕੀ ਕਿਹਾ?
ਇਹ ਨਾ ਇੱਕ ਲੇਡੀ ਵੱਲੋਂ ਦਰਖਾਸਤ ਆਈ ਸੀਗੀ ਸਾਡੇ ਕੋਲੇ, ਠੀਕ ਹੈ, ਉਹਦੇ ਸੰਬੰਧ ਚ ਆਪਾਂ ਉਹਨਾਂ ਦੀ ਸਟੇਟਮੈਂਟ ਲਿਖ ਰਹੇ ਹਾਂ। ਜੋ ਵੀ ਉਹਨਾਂ ਦੀ ਸਟੇਟਮੈਂਟ ਹੋਏਗੀ, ਉਹਦੇ ਮੁਤਾਬਕ ਕਾਰਵਾਈ।
ਹੁਣ Mandeep Singh Manna ਤੇ Subhash Sehgal ਦਾ ਆਪਸੀ ਰਿਸ਼ਤਾ ਕੀ ਹੈ? ਦੋਸਤੋ, ਪੱਚੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਮੇਰੇ ਉੱਤੇ ਇੱਕ ਝੂਠੀ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ Mandeep Singh MANNE ਦੇ ਕਹਿਣ ਉੱਤੇ, ਮਨਦੀਪ ਸਿੰਘ ਮੰਨੇ ਦੇ ਨਾਲ ਬੈਠ ਕੇ Subhash Sehgal ਮੇਰੇ ਖਿਲਾਫ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਪ੍ਰੈਸ ਵਾਰਤਾ ਕਰਦਾ ਆ। ਆ ਉਹ ਜਗ੍ਹਾ ਤੇ ਉਹ ਥਾਂ ਉਹੀ ਹੈ ਜਿਹਦੇ ਉੱਤੇ Mandeep Singh Manna ਬੋਲਦਾ, ਤੇ ਉਸੇ ਥਾਂ ਤੋਂ Subhash Sehgal ਜਿਹੜਾ ਆ ਉਹ ਮੇਰੇ ਖਿਲਾਫ ਉਹ ਪੱਤਰਕਾਰ ਵਾਰਤਾ ਕਰਕੇ ਬਕਵਾਸ ਕਰਦਾ ਆ।
ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਸੰਮਣ ਆਉਂਦੇ ਆ, ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਈਡੀ ਪੈਂਦੀ ਆ, ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਬੀਜੇਪੀ ਪੈਂਦੀ ਆ। ਸੋ ਭਗਵੰਤ ਮਾਨ ਜੀ, ਜਿਨ੍ਹਾਂ ਲੋਕਾਂ ਨੇ ਸਾਨੂੰ ਬਰਬਾਦ ਕੀਤਾ।
Subhash Sehgal Mandeep Singh MANNE ਨੂੰ ਕੀ ਕਹਿੰਦਾ ਆ?
ਮੰਨਾ ਉੱਨੀ ਸੌ ਅਠੱਤਰ ਵਿੱਚ ਮੇਰਾ ਜਿੱਥੇ ਨਵੇਂ ਕੋਟ ਘਰ ਸੀ, ਬੁਲਾਰੇ ਸਾਹਿਬ ਦੀ ਕੋਠੀ ਦੇ ਸਾਹਮਣੇ, ਚਾਰ ਘਰ ਨਾਲ ਮੰਨੇ ਦੀ ਭੂਆ ਦਾ ਘਰ ਸੀ, ਉਹ ਉਹਦਾ ਮੇਰਾ ਯਾਰ ਹੈ।
ਇੱਥੇ ਸਭ ਇੱਥੇ ਹੀ ਨਹੀਂ ਮੁੱਕਦਾ, ਮਰਿਆਦਾ ਨੂੰ ਲੰਘ ਕੇ ਮੇਰੇ ਇੱਕ ਸਾਲ ਤੇ ਵੀਹ ਦਿਨ ਦੇ ਬੇਟੇ ਬਾਰੇ Subhash Sehgal ਵੱਲੋਂ ਆਹ ਬਕਵਾਸ ਕੀਤੀ ਜਾਂਦੀ ਹੈ।
ਪਿੱਛੇ ਨਾ ਘਰ ਬੇਟਾ ਹੋਇਆ, ਉੱਥੋਂ ਪੈਸੇ ਲੈ ਰਹੇ ਸੀ ਬਬਲੂ ਹੋਣੀ ਹਸਪੀਟਲ ਚੋਂ।
ਉਦੋਂ
ਇੱਥੇ ਗੱਲ ਇੱਥੇ ਨਹੀਂ ਮੁੱਕਦੀ। Mandeep Singh Manna ਜਿਹੜਾ ਮੁਖੌਟਾ ਪਾ ਕੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸੀਗਾ, ਉਹ ਵੀ ਇਹੋ ਜਿਹੀ ਸ਼ਬਦਾਵਲੀ ਦੀ ਵਰਤੋਂ ਕਈ ਥਾਵਾਂ ਤੇ ਕਰਦਾ। ਐਫ ਆਈ ਆਰ ਤੋਂ ਇੱਕ ਦਿਨ ਬਾਅਦ Mandeep Singh MANNE ਵੱਲੋਂ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮੇਰੇ ਉੱਤੇ ਇੱਕ ਹੋਰ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸ਼ਹਿਰ ਦੇ ਵੱਡੇ ਬਿਜ਼ਨਸਮੈਨ ਜਾਣੇ ਜਾਂਦੇ ਇੰਦਰਪ੍ਰੀਤ ਸਿੰਘ ਆਨੰਦ, ਮਹਿੰਦਰਾ ਏਜੰਸੀ ਦੇ ਮਾਲਕ ਵੱਲੋਂ ਇੱਕ ਝੂਠੀ ਦਰਖਾਸਤ ਮੇਰੇ ਖਿਲਾਫ ਦਿੱਤੀ ਜਾਂਦੀ ਹੈ ਤੇ Mandeep Singh Manna ਇੱਕ ਦਿਨ ਬਾਅਦ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਆਹ ਗੱਲ ਕਿਸੇ ਨੂੰ ਕਹਿ ਰਿਹਾ ਹੈ।
ਨਹੀਂ ਨਹੀਂ, ਇਹੋ ਹੀ ਸਾਰੇ ਤਿੰਨਾਂ ਚੌਂ ਜਣਿਆਂ ਦਾ ਇਹਨਾਂ ਦਾ ਹੀ ਰਲਿਆ ਸੀ ਨਾ, ਉਹ ਉਹਨਾਂ ਕਿੱਥੇ ਜਾਣਾ? ਇਹ ਬਬਲੂ ਦੇ ਪਰਚਾ ਹੋਰ ਹੋਣਾ ਇੰਦਰਪ੍ਰੀਤ ਵਾਲਾ। ਉਦੋਂ ਕਿਤੇ ਉਹਨੂੰ ਬਕਾਰ ਕੋ ਫੋਨ ਕਰਾਉਂਦਾ ਸੀ ਉਹ ਮੈਡਮ ਜੀ ਮਨਜੋਤ ਵੀ ਚਲ ਗਈ ਕਮਿਸ਼ਨਰ ਕੋ ਰਾਤ ਵੀ। ਇਦਾਂ ਥੋੜੀ ਯਾਰ ਸਾਡੇ ਹਲਕਿਆਂ ਚ ਤੂੰ।
ਖੈਰ, ਇਹੋ ਜਿਹੀਆਂ ਬਹੁਤ ਸਾਰੀਆਂ ਆਡੀਓ ਤੇ ਵੀਡੀਓ Mandeep Singh MANNE ਦੀਆਂ ਕਾਲੀਆਂ ਕਰਤੂਤਾਂ ਦੀਆਂ ਸਾਡੇ ਕੋਲ ਪਈਆਂ ਨੇ। ਇਸ ਆਡੀਓ ਦੇ ਵਿੱਚ ਇਹ ਜਾਣ ਕੇ ਕਿ ਮੇਰੇ ਹਲਕੇ ਦੇ ਐਮਐਲਏ ਜਿਹੜੇ ਨੇ ਮੇਰੇ ਖਿਲਾਫ ਜਾ ਕੇ ਉਹ ਕਮਿਸ਼ਨਰ ਕੋਲ ਗਏ ਨੇ, ਇਹਦੇ ਵਿੱਚ ਬੜੀ ਡਿਟੇਲ ਦੇ ਵਿੱਚ Mandeep Singh MANNE ਨੇ ਦੱਸਿਆ। ਪਰ ਦੁੱਖ ਲੱਗਾ ਮੈਨੂੰ ਇਸ ਗੱਲ ਦਾ ਕਿ ਅੱਜ ਦੇ ਸਿਆਸਤਦਾਨਾਂ ਉੱਤੇ ਕਿਸ ਤਰੀਕੇ ਦਾ ਯਕੀਨ ਕੀਤਾ ਜਾ ਸਕਦਾ, ਕਿਸ ਤਰੀਕੇ ਦੀ ਗੱਲ, ਕਿਸ ਤਰੀਕੇ ਦੇ ਕਾਰਜ ਉਹਨਾਂ ਵੱਲੋਂ ਆਪਣੇ ਵੋਟਰ ਦੇ ਖਿਲਾਫ ਕੀਤੇ ਜਾਂਦੇ ਨੇ। ਸੋ ਖੈਰ, ਜਾਗਦਾ ਜਮੀਰ ਦੇ ਪ੍ਰਧਾਨ Subhash Sehgal, ਆਜੋ ਵੇਖਦੇ ਹਾਂ ਇਹਨਾਂ ਦੀ ਜ਼ਮੀਰ ਕਿੰਨੀ ਕੁ ਜਾਗਦੀ ਆ ਤੇ ਕਿੰਨੀ ਕੁ ਜ਼ਮੀਰ ਇਹਨਾਂ ਦੀ ਮਰੀ ਹੋਈ ਹੈ। ਸੋ ਇਹ ਪਹਿਲੀ ਵੀਡੀਓ ਤੋਂ ਸ਼ੁਰੂਆਤ ਕਰਦੇ ਹਾਂ, ਲਾਈਨ ਵਾਈਜ਼ ਆਪਾਂ ਇਹਨਾਂ ਦੀ ਜ਼ਿੰਦਗੀ ਉੱਤੇ ਝਾਤ ਮਾਰਦੇ ਜਾਵਾਂਗੇ।
ਅੰਮ੍ਰਿਤਸਰ ਦੀ ਇੱਕ ਸਮਾਜ ਸੇਵੀ ਸੰਸਥਾ ਦਾ ਮੁਖੀ Subhash Sehgal, ਜੋ ਕਿ ਆਪਣੇ ਆਪ ਨੂੰ ਜਾਗਦੀ ਜ਼ਮੀਰ ਸੰਸਥਾ ਦਾ ਮੁਖੀ ਦੱਸ ਕੇ ਆਏ ਦਿਨ ਹੀ ਭ੍ਰਿਸ਼ਟਾਚਾਰ ਅਤੇ ਸਮਾਜ ਸੇਵੀ ਕੰਮਾਂ ਵਿੱਚ ਵੱਧ ਚੜ੍ਹ ਕੇ ਹਾਈਲਾਈਟ ਕਰਦਾ ਹੈ। ਪਰ ਅੱਜਕੱਲ ਸੋਸ਼ਲ ਮੀਡੀਆ ਤੇ ਉਸ ਦੀ ਇੱਕ ਵਾਇਰਲ ਵੀਡੀਓ ਨੇ ਉਸ ਦਾ ਸਾਰਾ ਕਾਲਾ ਚਿੱਟਾ ਖੋਲ ਕੇ ਰੱਖ ਦਿੱਤਾ ਹੈ। ਜੀ ਹਾਂ, ਜਾਗਦੀ ਜ਼ਮੀਰ ਸੰਸਥਾ ਦੇ ਮੁਖੀ ਦਾ ਆਪਣਾ ਹੀ ਜ਼ਮੀਰ ਉਸ ਵੇਲੇ ਮਿੱਟੀ ਹੁੰਦਾ ਦਿਖਾਈ ਦਿੱਤਾ, ਜਦੋਂ ਇੱਕ ਪ੍ਰੋਗਰਾਮ ਦੌਰਾਨ ਸਟੇਜ ਤੇ ਨੱਚ ਰਹੀ ਡਾਂਸਰ ਦੇ ਉੱਤੇ ਨੋਟ ਵਾਰੇ ਸੀ।
ਸੋ ਆਮ ਲੋਕਾਂ ਦੇ ਕੀ ਵਿਚਾਰ ਹਨ ਇਸ ਮਰੀ ਜ਼ਮੀਰ ਦੇ ਇਨਸਾਨ ਬਾਰੇ, ਆ ਸੁਣੋ।
ਜਾਗਦਾ ਜਮੀਰ ਦਾ ਪ੍ਰੈਜ਼ੀਡੈਂਟ, ਇਸ ਬੰਦੇ ਨੇ ਇੰਨਾ ਕੁ ਫਰਾਡ ਕੀਤਾ, ਜੈਸਮੀਨ ਨਾਲ ਇਹਦੀ ਵਾਈਫ ਨੇ, ਤਿੰਨਾਂ ਨੇ ਇੰਨਾ ਕੁ ਫਰਾਡ ਕੀਤਾ ਕਿ ਸਰ ਇਹਨਾਂ ਨੇ ਕਿੰਨੀਆਂ ਹੀ ਮਾਵਾਂ ਦੇ ਬੱਚੇ ਰੋਲੇ ਆ।
ਇੱਕ ਹੋਰ।
ਜਾਗਦਾ ਜਮੀਰ ਨਾਮ ਦੇ ਐਨ ਜੀ ਓ ਦੇ ਰਾਸ਼ਟਰੀ ਅਧਿਅਕਸ਼ Subhash Sehgal, ਜੋ ਕਿ ਐਨ ਜੀ ਓ ਦੀ ਆੜ ਦੇ ਵਿੱਚ ਜਾਣੇ ਕਿੰਨੇ ਦੋ ਨੰਬਰ ਦੇ ਕੰਮ ਕਰਦਾ ਹੋਏਗਾ, ਉਹਦੀ ਅਸੀਂ ਹੌਲੀ ਹੌਲੀ ਸਾਰੀ ਪੋਲ ਖੋਲਦੇ ਜਾ ਰਹੇ ਹਾਂ। Subhash Sehgal ਜਿਹਨੇ ਕਿ ਆਪਣੇ ਆਪਣੇ ਕਾਰਜਕਰਤਾ ਨੂੰ ਵੀ ਨਹੀਂ ਛੋੜਿਆ, ਆਪਣੇ ਕਾਰਜਕਰਤਾ ਨੂੰ ਉਹਨੇ ਉਹਦੇ ਪੈਸਿਆਂ ਦੀ ਠੱਗੀ ਮਾਰੀ।
ਇਹ ਉਹੀ ਜਾਗਦੀ ਜ਼ਮੀਰ ਵਾਲੇ ਨੇ ਜਿਹੜੇ ਕਹਿੰਦੇ ਨੇ ਗੈਂਗਸਟਰ ਮੇਰੇ ਭਰਾ ਨੇ, ਤੇ ਇਹਨਾਂ ਉੱਤੇ ਫੇਰ ਪਰਚਾ ਦਰਜ ਕਰਕੇ ਇਹਨਾਂ ਨੂੰ ਮੌਕੇ ਤੋਂ ਅਰੈਸਟ ਕੀਤਾ ਜਾਂਦਾ।
ਇੱਕ ਜਾਗਦਾ ਜਮੀਰ ਦੇ ਪ੍ਰਧਾਨ Subhash Sehgal ਨੂੰ ਅੱਜ ਜਿਹੜਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ।
ਕੁਝ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ Subhash Sehgal ਹੋਣੀ ਕਹਿ ਰਹੇ ਸੀ ਕਿ ਕੁਝ ਜਿਹੜੇ ਗੈਂਗਸਟਰ ਹੈ ਮੇਰੇ ਭਰਾ ਵਾ।
ਵੀਡੀਓ ਵਾਇਰਲ ਕੀਤੀ ਗਈ ਸੀ, ਜਿਹਦੇ ਵਿੱਚ ਜਿਹੜਾ ਪਬਲਿਕ ਅਸ਼ਾਂਤੀ ਪੈਦਾ ਕਰਨ ਲਈ ਕੀਤੀ ਗਈ ਸੀ। ਗੈਂਗਸਟਰਾਂ ਨੂੰ ਆਪਣੇ ਭਰਾ ਦੱਸਿਆ ਗਿਆ ਸੀ ਤੇ ਆਪਣੇ ਰਿਲੇਸ਼ਨ ਦੱਸੇ ਗਏ ਸੀ।
ਜਦੋਂ ਗਲਤ ਤਰੀਕੇ ਨਾਲ ਇਹ ਆਪਣੀ ਕਾਰ ਪਾਰਕ ਕਰਦੇ ਨੇ, ਪਰ ਹੁਣ ਚੱਕਰ ਕੀ ਹੈ ਵੀ ਜਾਗਦੀ ਜ਼ਮੀਰ ਵਾਲੇ ਆਪਣੇ ਸਮਾਜ ਸੇਵੀ ਨੇ ਤੇ ਉਸ ਗੱਲ ਉੱਤੇ ਇਹ ਅੜ ਜਾਂਦੇ ਨੇ ਤੇ ਕਿਸ ਤਰੀਕੇ ਨਾਲ ਉਸ ਕੰਟਰੈਕਟਰ ਦੇ ਉੱਤੇ ਇਹ ਕਿਤਨਾ ਉਹਦਾ ਉਹਦੇ ਵਿਰੋਧ ਕਰਦੇ ਨੇ ਤੇ ਧੱਕੇ ਨਾਲ ਆਪਣੀ ਗੱਡੀ ਪੰਜਾਬ ਪੁਲਿਸ ਤੇ ਪ੍ਰੈਸ਼ਰ ਬਣਾ ਕੇ ਉਹਨਾਂ ਕੋਲ ਛਡਾ ਕੇ ਲੈ ਕੇ ਜਾਂਦੇ ਨੇ।
ਭ੍ਰਸ਼ਟ ਅਫਸਰ ਜਿਹੜੇ ਸਭ ਤੋਂ ਵੱਡੇ ਭ੍ਰਸ਼ਟਾਚਾਰੀ ਹੈ ਪੰਜਾਬ ਪੰਜਾਬ ਵਿੱਚ ਰੋਜ਼ ਮੁਜ਼ਾਹਰੇ ਹੋਣਗੇ। ਇਹ ਬਦਲਾਅ ਵਾਲਿਆਂ ਨੂੰ, ਇਹ ਜਿਹੜੇ ਬਦਲਾਅ ਵਾਲਿਆਂ ਦਾ ਸਮਰਥਨ ਅਸੀਂ ਕੀਤਾ ਸੀ, ਇਹਨਾਂ ਦੇ ਮਾਲਕਾਂ ਨੂੰ ਚੇਤਾਵਨੀ ਦਿੰਦਾ ਵਾਂ, ਜਿਹੜੇ ਰਾਜਨ ਮਹਿਰਾ, ਜਿਹੜੇ ਭ੍ਰਸ਼ਟਾਚਾਰੀ ਲੋਕ ਨੇ, ਇਹਨਾਂ ਨੂੰ ਹੀ ਚੇਤਾਵਨੀ ਦਿੰਦੇ ਆ, ਅੱਜ ਤੋਂ ਬਾਅਦ ਤੁਸੀਂ ਗੱਡੀਆਂ ਟੋਅ ਕਰਨਾ ਤੇ ਅਸੀਂ ਤੁਹਾਡੀਆਂ ਗੱਡੀਆਂ ਦੀ ਨਿਗਾਹ ਰੱਖਣੀ ਹੈ। ਤੁਹਾਡੇ ਗੱਡੀਆਂ ਦੇ ਨਾ ਕੋਈ ਲਾਇਸੈਂਸ ਹੁੰਦੇ ਆ, ਉਹ ਨਸ਼ੇ 'ਚ ਤੁਹਾਡੇ ਡਰਾਈਵਰ 'ਚ ਹੁੰਦੇ ਆ, ਤੂਤ ਹੁੰਦੇ ਆ।
ਐਨਜੀਓ ਜਾਗਦਾ ਜਮੀਰ ਦੇ ਅਹੁਦੇਦਾਰ ਇਹਨਾਂ ਬਾਰੇ ਕੀ ਵਿਚਾਰ ਰੱਖਦੇ ਨੇ ਤੇ ਇਹਨਾਂ ਬਾਰੇ ਕੀ ਕਹਿੰਦੇ ਨੇ?
ਮੈਨੂੰ ਇਹਦੇ ਐਨਜੀਓ ਦੇ ਵਿੱਚ ਆਉਣ ਵਾਲੀਆਂ ਲੜਕੀਆਂ, ਔਰਤਾਂ ਨੇ ਕੰਪਲੇਂਟ ਕੀਤੀ ਕਿ ਮੈਂ ਸਾਡੇ ਨਾਲ Subhash Sehgal ਛੇੜਾਖਾਨੀ ਕਰਦਾ ਔਰ ਸਾਨੂੰ ਗਲਤ ਪ੍ਰਪੋਜ਼ਲ ਦਿੰਦਾ ਹੈ। ਔਰ ਜਦੋਂ ਮੈਂ ਜਦੋਂ ਮੈਂ Subhash Sehgal ਕੋਲ ਇਸ ਚੀਜ਼ ਬਾਰੇ ਪੁੱਛਿਆ ਕਿ ਸਹਿਗਲ ਸਾਹਿਬ, ਤੁਸੀਂ ਤੇ ਮਤਲਬ ਬੜਾ ਸ਼ਹਿਰ 'ਚ ਖੱਪ ਪਾਉਂਦੇ ਫਿਰਦੇ ਹੋ ਕਿ ਮੇਰੇ ਵਰਗਾ ਕੋਈ ਹੈ ਨਹੀਂ, ਸੱਜਣ ਪੁਰਸ਼ ਨਹੀਂ, ਤੇ ਤੁਹਾਡੀ ਸੰਗਠਨ ਜਾਣ ਵਾਲੀਆਂ ਮਹਿਲਾਵਾਂ ਹੀ ਤੁਹਾਡੇ ਤੇ ਆਰੋਪ ਲਗਾ ਰਹੀਆਂ, ਇੱਦਾਂ ਤੁਸੀਂ ਕਿਉਂ ਕਰ ਰਹੇ? ਤੇ ਉਹਨਾਂ ਦਾ ਕੀ ਜਵਾਬ ਆਇਆ ਅੱਗੇ? ਉਹਨਾਂ ਦਾ ਜਵਾਬ ਆਇਆ ਕਿ ਤੂੰ ਮੇਰੇ ਕੰਮ 'ਚ ਟੰਗ ਨਾ ਅੜਾ, ਮੈਂ ਮੈਂ ਆਮ ਪਾਰਟੀਆਂ ਦੇ ਬਹੁਤ ਸਾਰੇ ਆਗੂਆਂ ਨੂੰ ਜਾਣਦਾ, ਮੈਂ ਬਹੁਤ ਸਾਰਿਆਂ ਨੂੰ ਖੁਸ਼ ਰੱਖਣਾ ਹੁੰਦਾ, ਜੇ ਤੂੰ ਮੇਰੇ ਨਾਲ ਰਲਣਾ ਰਲ, ਨਹੀਂ ਤਾਂ ਆਪਣਾ ਰਸਤਾ ਦੇਖ ਲੈ।
ਸੋ ਇੱਕ ਹੋਰ ਇਹਨਾਂ ਬਾਰੇ ਕੀ ਵਿਚਾਰ ਰੱਖਦੇ ਨੇ?
ਠੀਕ ਹੈ ਸਰ, ਇਹਨਾਂ ਨੇ ਖੁਲਾਸਾ ਕੀਤਾ ਵਾ ਮੌਜੂਦਾ ਰਾਸ਼ਟਰੀ ਚੇਅਰਪਰਸਨ ਸੀਮਾ ਵਰਮਾ ਨੇ ਕਿ ਉਹਨੇ ਇਹ ਵੀ ਦੱਸਤਾ ਕਿ ਲੜਕੇ ਦਾ ਯੌਨ ਸ਼ੋਸ਼ਣ ਹੋ ਰਿਹਾ, ਕਬੂਤਰਬਾਜੀ ਦਾ ਵੀ ਕੰਮ ਕਰਦਾ ਵਾ ਔਰ ਸਾਰੇ ਜਿਹੜੇ ਗੈਰ ਕਾਨੂੰਨੀ ਬਿਜ਼ਨਸ ਕਰਦਾ। ਔਰ ਇਹਨੇ ਇੱਕ ਵਰਡ ਨਾਲ ਕਹੇ ਨੇ ਕਿ ਮੇਰੇ ਕੋਲ ਇੱਕ ਲਿਸਟ ਪਈ ਆ। ਮੈਂ ਮਾਨਯੋਗ ਸੀਪੀ ਸਾਹਿਬ ਨੂੰ, ਡੀਸੀਪੀ ਲਾਅ ਨੂੰ ਮੰਗ ਕਰਦਾ ਕਿ ਇਹਨੂੰ ਫੌਰਨ ਅਰੈਸਟ ਕੀਤਾ ਜਾਏ। ਪਹਿਲੀ ਗੱਲ ਤੇ ਪਰਚਾ ਚਾਰ ਕਿਲੋ ਦਾ ਪੀਓ ਹੈ ਉਸ ਕੇਸ 'ਚ, ਔਰ ਇਹਨੂੰ ਇੰਟਰੋਗੇਟ ਕਰਕੇ ਉਹ ਲਿਸਟ ਮੰਗਵਾਈ ਜਾਵੇ ਕਿ ਉਹ ਲਿਸਟ Subhash Sehgal ਹੋਰ ਕਿਹੜੇ ਕਿਹੜੇ ਗੈਰ ਕਾਨੂੰਨੀ ਕੰਮ ਕਰਕੇ ਗੁਰੂਆਂ ਦੀ ਨਗਰੀ ਨੂੰ ਬਦਨਾਮ ਕਰ ਰਿਹਾ, ਉਹ ਸਮਾਜ ਸੇਵੀ ਦਾ ਮਕੋਟਾ ਪਾ ਕੇ ਪੂਰੇ ਸਮਾਜ ਨੂੰ ਬਦਨਾਮ ਕਰ ਰਿਹਾ।
ਸੋ ਇਦਾਂ ਦਾ ਬੜਾ ਕੁਝ ਮੈਂ ਇਹਨਾਂ ਦਾ ਜੋ ਕਿ ਮੈਂ ਰਿਸਰਚ ਕਰਕੇ ਦੇਖਿਆ, ਜੋ ਜੋ ਚੀਜ਼ਾਂ ਮੈਨੂੰ ਪਤਾ ਲੱਗੀਆਂ, ਹੋਰ ਬਥੇਰੀਆਂ ਨੇ, ਪਰ ਮੈਂ ਜਿਹੜੀਆਂ ਇੰਪੋਰਟੈਂਟ ਸੀਗੀਆਂ ਮੈਂ ਜ਼ਰੂਰੀ ਸਮਝੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਮੈਂ ਇਹਨਾਂ ਦੇ ਲਿੰਕ ਵੀ ਜਿਹੜੇ ਆ ਇਸ ਵੀਡੀਓ ਦੇ ਨਾਲ ਅਪਲੋਡ ਕਰ ਦਾਂਗਾ ਤੇ ਤੁਸੀਂ ਉੱਥੋਂ ਜਾ ਕੇ ਵਿਸਥਾਰ ਦੇ ਨਾਲ ਇਹ ਸਾਰੀਆਂ ਵੀਡੀਓ ਦੇਖ ਸਕਦੇ ਹੋ। ਸੋ ਜਿੱਦਾਂ ਦਾ ਗੁਰੂ ਉਹੋ ਜਿਹੇ ਚੇਲੇ। ਹੁਣ ਉਹਨੇ ਇਹਨਾਂ ਦੀ ਐਫ ਆਈ ਆਰਸ ਦੇ ਬਾਰੇ ਮੈਨੂੰ ਇਹ ਮਿਲ ਕੇ Subhash Sehgal, ਇੱਕ ਦਿਨ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਬੈਠਾ ਸੀਗਾ, ਉੱਥੇ ਆਇਆ ਤੇ ਮੈਨੂੰ ਕਹਿੰਦਾ ਜੀ ਮੇਰੇ ਤੇ ਸਤਾਰਾਂ ਪਰਚੇ ਨੇ, ਤੇ ਉਸ ਗੱਲ ਦਾ ਜਿਹੜਾ ਖੁਲਾਸਾ ਹੈ ਬੜਾ ਖੁਸ਼ੀ ਦੇ ਨਾਲ ਦੱਸ ਰਿਹਾ ਸੀਗਾ ਕਿ ਮੇਰੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਸਤਾਰਾਂ ਪਰਚੇ ਨੇ। ਸੋ ਮੈਂ ਕੁਝ ਪਰਚੇ ਜਿਹੜੇ ਤੇ ਚੱਲਦੇ ਨੇ ਵੀ ਇਹ ਕਿਸ ਤਰ੍ਹਾਂ ਦਾ ਇਨਸਾਨ ਆ, ਇਹ ਮੈਂ ਤੁਹਾਡੇ ਧਿਆਨ 'ਚ ਲਿਆਉਣ ਲੱਗਿਆ। ਸੋ ਰੀਸੈਂਟ ਵਾਲਾ ਪਰਚੇ ਤੋਂ ਇਲਾਵਾ ਐਫ ਆਈ ਆਰ ਨੰਬਰ ਜ਼ੀਰੋ ਇੱਕ ਸੌ ਬਹੱਤਰ ਬਟਾ ਦੋ ਹਜ਼ਾਰ ਬਾਈ, ਆਈ ਪੀ ਸੀ ਤਿੰਨ ਸੌ ਸਤਾਸੀ, ਪੰਜ ਸੌ ਛੇ, ਵੀਹ ਦਸੰਬਰ ਦੋ ਹਜ਼ਾਰ ਬਾਈ ਨੂੰ ਇਹਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ। ਉਸ ਤੋਂ ਥੋੜੀ ਪਿੱਛੇ ਆ ਜਾਈਏ, ਐਫ ਆਈ ਆਰ ਨੰਬਰ ਦੋ ਸੌ ਤਰੇਹਠ ਬਟਾ ਦੋ ਹਜ਼ਾਰ ਬਾਈ, ਤੇਈ ਅਗਸਤ ਦੋ ਹਜ਼ਾਰ ਬਾਈ ਨੂੰ ਆਈ ਪੀ ਸੀ ਤਿੰਨ ਸੌ ਸਤਾਸੀ, ਪੰਜ ਸੌ ਛੇ। ਉਸ ਤੋਂ ਪਿੱਛੇ ਆ ਜਾਈਏ, ਐਫ ਆਈ ਆਰ ਨੰਬਰ ਉਨਾਸੀ ਬਟਾ ਦੋ ਹਜ਼ਾਰ ਬਾਈ, ਨੌਂ ਮਈ ਦੋ ਹਜ਼ਾਰ ਬਾਈ ਨੂੰ ਆਈ ਪੀ ਸੀ ਚਾਰ ਸੌ ਵੀਹ, ਇੱਕ ਸੌ ਵੀਹ ਬੀ ਅਤੇ ਤੇਰਾਂ ਤਹਿਤ। ਉਸ ਤੋਂ ਪਿੱਛੇ ਚੱਲ ਜਾਈਏ, ਐਫ ਆਈ ਆਰ ਨੰਬਰ ਉਨਾਸੀ ਬਟਾ ਦੋ ਹਜ਼ਾਰ ਅਠਾਰਾਂ, ਤੇਰਾਂ ਜੂਨ ਦੋ ਹਜ਼ਾਰ ਅਠਾਰਾਂ ਨੂੰ ਆਈ ਪੀ ਸੀ ਤਿੰਨ ਸੌ ਛੱਤੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੱਚੀ ਅਤੇ ਸਤਾਈ ਦੇ ਤਹਿਤ। ਸੋ ਇਸੇ ਤਰ੍ਹਾਂ ਇੱਥੇ ਬੜੇ ਸਾਰੇ ਪਰਚੇ ਜਿਹੜੇ ਆ ਉਹ ਵੱਖ-ਵੱਖ ਧਾਰਾਵਾਂ ਤਹਿਤ ਕਈ ਪਰਚਿਆਂ ਦੇ ਵਿੱਚ ਇਹ ਜ਼ਮਾਨਤ ਤੇ ਬਾਹਰ ਆ ਤੇ ਆਪਣੇ ਆਪ ਨੂੰ ਇਹ ਜਾਗਦੀ ਜ਼ਮੀਰ ਵਾਲਾ, ਲੋਕਾਂ ਦੀ ਆਵਾਜ਼ ਚੁੱਕਣ ਵਾਲਾ ਅਖਵਾਉਣ ਦੀ ਕੋਸ਼ਿਸ਼ ਕਰਦਾ ਆ। ਸੋ ਕੰਮ ਇਹਦੇ ਗੁਰੂ ਦੇ ਵੀ ਉਹੀ ਹਨ ਤੇ ਇਹਦੇ ਵੀ ਇਹੀ ਹਨ। ਸੋ Mandeep Singh Manna ਤੇ ਮੁਖੌਟਾ ਪਾ ਕੇ ਆਪਣੇ ਨੂੰ ਲੁਕੋਈ ਫਿਰਦਾ, ਪਰ ਅੰਦਰ ਜੋ ਕੁਝ ਇਹਦਾ ਚੇਲਾ Subhash Sehgal ਕਰ ਰਿਹਾ, ਉਹੀ ਚੀਜ਼ਾਂ ਇਹ Mandeep Singh Manna ਅੰਦਰ ਖਾਤੇ ਕਰਦਾ ਆ ਤੇ ਇਹਨੂੰ ਅਸੀਂ ਦਿਨੋਂ ਦਿਨ ਨੰਗਾ ਕਰਦੇ ਜਾਵਾਂਗੇ ਅਖੀਰ ਤੱਕ। ਤੇ ਮੇਰੀ ਸਰਕਾਰ ਨੂੰ ਬੇਨਤੀ ਆ ਕਿ Subhash Sehgal ਜਿਵੇਂ ਬਕਵਾਸ ਕਰਦਾ ਦੂਜੇ ਦੇ ਬੱਚਿਆਂ ਬਾਰੇ, ਪਰ ਮੈਂ ਇਹਦੇ ਬੇਟੇ ਤੇ ਕਿਹੜੀ ਐਫ ਆਈ ਆਰ, ਮੈਂ ਉਹਦੇ ਬਾਰੇ ਦੱਸਣਾ ਨਹੀਂ ਚਾਹੁੰਦਾ ਜਨਤਕ ਤੌਰ ਤੇ। ਮੈਨੂੰ ਇਹ ਵੀ ਪਤਾ ਲੱਗਿਆ ਕਿ ਉਸ ਵੀਰ ਦਾ ਵਿਆਹ ਆ ਇਹ ਜਨਵਰੀ ਦੇ ਵਿੱਚ ਹੀ Subhash Sehgal ਦੇ ਬੇਟੇ ਦਾ, ਤੇ ਮੈਂ ਤੇ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਕਿਤੇ Subhash Sehgal ਨੂੰ ਵੀ ਛੂਟ ਦੇ ਦਿਓ ਕਿ ਆਪਣੇ ਬੇਟੇ ਦਾ ਵਿਆਹ ਅਟੈਂਡ ਕਰ ਲਏ, ਉਸ ਤੋਂ ਬਾਅਦ ਉਹ ਤੇ ਜਿਹੜੀ ਕਾਰਵਾਈ ਬਣਦੀ ਹੋਵੇ ਜਾਂ ਉਹ ਕਰ ਦੇਣ। ਸੋ ਅਖੀਰ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਪਦਾ ਦੁਸ਼ਮਣ ਪਛਾਣੋ, ਜਿਹੜੇ ਮੁਖੌਟਾ ਪਾ ਕੇ ਕੁਛ ਲੋਕਾਂ ਨੂੰ ਭਰਮਾਉਂਦੇ ਨੇ, ਮਿੱਠੀਆਂ ਗੱਲਾਂ ਕਰਕੇ, ਝੂਠ ਬੋਲ ਕੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਨਾਲ ਆਪਣੇ ਪਿੱਛੇ ਲਾਉਂਦੇ ਨੇ। ਸੋ Subhash Sehgal ਨੇ ਜਿਹੜਾ ਗੁਨਾਹ ਕੀਤਾ ਆ ਕਿ ਕਿਸੇ ਦਾ ਘਰੇਲੂ ਝਗੜਾ ਤੇ ਉਸ ਔਰਤ ਨੂੰ ਇੱਕ ਗਲਤ ਕੰਮ ਕਰਨ ਵਾਸਤੇ ਉਕਸਾਉਂਦਾ ਆ, ਗੱਲ ਕਰਦਾ ਹੈ ਕਿ ਮੈਂ ਤੇਰਾ ਮੈਟਰ ਖਤਮ ਕਰ ਦੂੰਗਾ, ਤੂੰ ਮੇਰੇ ਲਈ ਆ ਆ ਚੀਜ਼ਾਂ ਕਰ ਲਾ। ਇਹ ਕੇਵਲ ਇਹ ਨਹੀਂ ਆ ਵੀ ਇਹਨੇ ਗਲਤੀ ਕਰਤੀ, ਗੱਲ ਇਹ ਆ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਮੋਹਤਬਾਰ ਇਨਸਾਨ ਹਨ ਜਿਹੜੇ ਕਿਸੇ ਵੇਲੇ ਲੋਕਾਂ ਦਾ ਜਦੋਂ ਝਗੜਾ ਹੁੰਦਾ, ਕਦੀ ਮੀਆਂ ਬੀਵੀ ਦਾ ਹੁੰਦਾ, ਤੇ ਇਹ ਮੋਹਤਬਾਰ ਵਿਅਕਤੀ ਹਰ ਪਿੰਡ ਹਰ ਸ਼ਹਿਰਾਂ ਦੇ ਵਿੱਚ ਮੌਜੂਦ ਨੇ ਜਿਹੜੇ ਉਹਨਾਂ ਦੇ ਘਰ ਵਸਾਉਣ, ਪੈਚਅਪ ਕਰਾਉਣ ਦੇ ਵਿੱਚ ਮਦਦ ਕਰਦੇ ਨੇ। ਪਰ ਇਹੋ ਜਿਹਾ ਲਾਲਚਨ, ਇਹੋ ਜਿਹੀਆਂ ਕਰਤੂਤਾਂ ਜਦੋਂ ਸਾਡੇ ਸਮਾਜ ਸੇਵੀ ਦਾ ਮੁਖੌਟਾ ਲਾਏ ਹੋਏ ਇਹੋ ਜਿਹੇ ਮੋਹਤਬਾਰ ਵਿਅਕਤੀ Subhash Sehgal ਵਰਗੇ ਇਹੋ ਜਿਹੀਆਂ ਕਰਤੂਤਾਂ ਕਰਨਗੇ ਤੇ ਸਾਡਾ ਸਮਾਜ ਜਿਹੜਾ ਆ ਉਹ ਕਿਸ ਪਾਸੇ ਨੂੰ ਜਾਏਗਾ। ਸੋ ਇਹਦੇ ਉੱਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਵਿਚਾਰ ਕਰਨ ਦੀ ਲੋੜ ਆ। ਤੇ ਮੇਰੀ ਲੋਕਾਂ ਨੂੰ ਇੱਕ ਹੋਰ ਅਪੀਲ ਆ, Mandeep Singh Manne ਬਾਰੇ ਮੈਂ ਬੋਲਦਾ ਸੀ, ਖੁਲਾਸਾ ਕੀਤਾ ਸੀ, ਮੈਨੂੰ ਕੁਝ ਲੋਕਾਂ ਤੋਂ ਪਤਾ ਲੱਗਾ ਕਿ ਕਈ ਲੋਕ ਸੋਚਦੇ ਆ ਕਿ ਇਹ ਪਹਿਲਾਂ ਕਿਉਂ ਨਹੀਂ ਬੋਲਿਆ। ਦੋਸਤੋ, ਮੈਂ ਪਹਿਲਾਂ ਕਿਸ ਤਰ੍ਹਾਂ ਬੋਲਦਾ, ਸੰਨ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕੈਪਟਨ ਅਮਰਿੰਦਰ ਸਿੰਘ ਇਹਦੇ ਪਿੱਛੇ ਖੜਾ ਸੀਗਾ।
ਐਜ਼ ਅ ਮੁੱਖ ਮੰਤਰੀ ਇਹਨੂੰ ਠੋਕ ਕੇ ਸਪੋਰਟ ਕਰਦਾ ਸੀਗਾ ਤਾਂ ਕਿ ਇਹ ਨਵਜੋਤ ਸਿੰਘ ਸਿੱਧੂ ਨੂੰ ਠੋਕ ਕੇ ਰੱਖੇ ਤੇ ਉਹਦੀ ਬਦਨਾਮੀ ਕਰਦਾ ਜਾਵੇ, ਤਾਂ ਕਿ ਕੈਪਟਨ ਅਮਰਿੰਦਰ ਸਿੰਘ ਦੇ ਅੱਗੇ ਨਵਜੋਤ ਸਿੰਘ ਸਿੱਧੂ ਦਾ ਕੱਦ ਛੋਟਾ ਹੀ ਰਵੇ ਤੇ ਕਿਧਰੇ ਉਹ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਸਟਰੋਂਗ ਨਾ ਹੋ ਜਾਏ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ Mandeep Singh ਮੰਨੇ ਨੂੰ ਨਵਜੋਤ ਸਿੰਘ ਸਿੱਧੂ ਨੂੰ ਢਾਹ ਲਾਉਣ ਵਾਸਤੇ ਖੜਾ ਕੀਤਾ। ਉਸ ਦੇ ਇਲਾਵਾ ਲੋਕਡਾਊਨ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਅਤੇ ਹੋਰ ਇਹਦੇ ਨਾਲ ਸੰਪਰਕ ਵਿੱਚ ਸਨ ਤੇ ਇਹਨੇ ਪ੍ਰੈਸ਼ਰ ਬਣਾ ਕੇ ਮੈਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਅਖੀਰ ਦਬਾ ਲਿਆ ਗਿਆ। ਮੈਂ ਫਿਰ ਬੋਲਿਆ। ਕਹਿੰਦੇ ਨੇ ਜੀ ਖਰੇ ਦਾ ਹਿੱਸਾ ਸੀਗਾ। ਮੈਂ ਇਸ ਗੱਲ ਦੀ ਸਹੁੰ ਤਿਆ ਕਰਨ ਨੂੰ ਤਿਆਰ ਹਾਂ ਤੇ ਇਹ ਦਾਅਵਾ ਕਰਦਾ ਕਿ ਇਹਦੀਆਂ ਕਾਲੀਆਂ ਕਰਤੂਤਾਂ ਦੇ ਵਿੱਚ ਮੇਰੀ ਕਿਤੇ ਵੀ ਸ਼ਮੂਲੀਅਤ ਨਹੀਂ ਸੀਗੀ। ਇਹ ਮੇਰੀਆਂ ਅੱਖਾਂ 'ਚ ਘੱਟਾ ਪਾ ਕੇ ਇਹ ਕਿੰਨੀ ਦੇਰ ਆਪਣੇ ਉਹ ਗੋਰਖ ਧੰਦੇ ਚਲਾਉਂਦਾ ਰਿਹਾ ਤੇ ਜਦੋਂ ਮੈਨੂੰ ਸਮਾਂ ਲੱਗਿਆ, ਸਮਾਂ ਚੰਗਾ ਆਇਆ, ਮੈਂ ਸਮਾਂ ਵੇਖ ਕੇ ਇਹਦਾ ਡਟ ਕੇ ਵਿਰੋਧ ਕੀਤਾ, ਪਰ ਉਸ ਦੇ ਬਾਵਜੂਦ ਵੀ ਮੇਰੇ ਤੇ ਝੂਠਾ ਪਰਚਾ ਦਰਜ ਕਰਵਾਇਆ ਗਿਆ। ਉਹ ਕਿਸ ਤਰੀਕੇ ਹੋਇਆ, ਇਹਦੇ ਉੱਤੇ ਵੀ ਮੈਂ ਵਿਸਤਾਰ ਦੇ ਨਾਲ ਆਉਂਗਾ, ਦੱਸੂੰਗਾ ਵੀ ਕਿਸ ਤਰੀਕੇ ਨਾਲ ਕੀ ਕੀ ਚੀਜ਼ਾਂ ਹੋਈਆਂ। ਇਹਦੀਆਂ ਬਹੁਤ ਸਾਰੀਆਂ ਆਡੀਓਜ਼, ਬਹੁਤ ਸਾਰੀਆਂ ਵੀਡੀਓਜ਼ ਅਸੀਂ ਸਾਂਭੀ ਬੈਠੇ ਹਾਂ। ਤੇ ਇਸ ਦੇ ਨਾਲ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਅਗਰ ਅਸੀਂ ਕੁਝ ਦਿਨ ਮੈਂ ਨਹੀਂ ਬੋਲ ਪਾਉਂਦਾ ਕਿਉਂਕਿ ਅਸੀਂ ਕਾਰੋਬਾਰ ਵਾਲੇ ਬੰਦੇ, ਆਪਣਾ ਵਪਾਰ ਕਰਦੇ ਹਾਂ, ਮਿਹਨਤ ਦੇ ਨਾਲ ਆਪਣਾ ਘਰ-ਬਾਰ ਚਲਾਉਂਦੇ ਹਾਂ, ਕੁਝ ਦਿਨ ਨਹੀਂ ਬੋਲਦੇ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਇੰਨਾ ਸਮਝੌਤਾ ਹੋ ਗਿਆ ਜਾਂ ਇੰਨਾ ਸਾਡੀ ਗੱਲਬਾਤ ਚੱਲਦੀ ਹੈ ਜਾਂ ਇਹ ਕੋਈ ਸਾਡੇ ਨਾਲ ਬਹਿਣ ਦਿਆ ਆ। ਮਸਲਾ ਇਹ ਆ ਕਿ ਅਸੀਂ ਥੋੜੇ ਦਿਨ, ਅਗਰ ਮੈਂ ਥੋੜੇ ਦਿਨ ਨਹੀਂ ਬੋਲਦਾ ਤੇ ਇਹ ਅਫਵਾਹ ਫੈਲਾ ਦੇਣਾ ਜੀ ਮੇਰਾ ਤੇ ਪੈਚਅਪ ਹੋ ਗਿਆ। ਨਾ ਪੈਚਅਪ ਪਹਿਲਾਂ ਹੋਇਆ, ਨਾ ਪੈਚਅਪ ਹੁਣ ਹੋਊਗਾ। ਗੱਲ ਇਹ ਨਹੀਂ ਵੀ ਇਕੱਲਾ ਅੰਮ੍ਰਿਤਪਾਲ ਸਿੰਘ ਚਾਵੇ ਤੇ ਨਾ ਪੈਚਅਪ ਕਰ ਜੇ। ਮੇਰੀ ਟੀਮ ਆ, ਮੇਰੇ ਮਗਰ ਕਈ ਲੋਕਾਂ ਨੇ ਸਟੈਂਡ ਲਏ ਆ, ਕਈਆਂ ਨੇ ਮੇਰੇ ਕਰਕੇ ਇਹਦੇ ਨਾਲ ਦੁਸ਼ਮਣੀਆਂ ਲਈਆਂ ਨੇ ਸਿੱਧੀਆਂ। ਮੈਂ ਉਹਨਾਂ ਲੋਕਾਂ ਨੂੰ ਕੀ ਜਵਾਬ ਦਊਂਗਾ? ਬੇਸਿਕਲੀ ਅਸੀਂ ਵੇਟ ਕਰਦੇ ਹਾਂ ਵੀ ਕਿਹੜੀ ਚੀਜ਼ ਇਹ ਦੁਬਾਰਾ ਆਵੇ, ਕੁਝ ਕਿਸੇ ਨੂੰ ਬਲੈਕਮੇਲ ਕਰੇ ਤੇ ਜਲਦ ਤੈਨੂੰ ਕਾਲਰ ਤੋਂ ਫੜ ਕੇ ਮੰਨਿਆ ਤੇਰੀ ਅਸਲ ਥਾਂ ਤੇ ਜਿੰਨਾ ਚਿਰ ਤੈਨੂੰ ਨਹੀਂ ਪਹੁੰਚਾਉਂਦੇ, ਇਹ ਸੰਘਰਸ਼ ਉਨੀ ਦੇਰ ਚੱਲਦਾ ਰਹੂਗਾ। ਤੇ ਅੰਮ੍ਰਿਤਸਰ ਦੇ ਲੋਕ ਤੂੰ ਅੱਗੇ ਜਾ ਕੇ ਦੇਖ, ਤੇਰੇ ਨਾਲ ਆਪਣਾ ਨਾਮ ਨਾਲ ਜੋੜਨਾ ਇਹ ਗਾਲ ਸਮਝਣ ਲੱਗ ਪਏ ਆ। ਪਿਛਲੇ ਦਿਨੀ ਮੈਂ ਇੱਕ ਆਪਣੀ ਵੀਡੀਓ ਕੋਈ ਪੁਰਾਣੀ ਕੱਢੀ ਕੇ ਸੱਜਣ ਨੂੰ ਭੇਜੀ, ਉਹਦਾ ਮੈਨੂੰ ਸਪੈਸ਼ਲ ਫੋਨ ਆਇਆ ਕਿ ਵੀਰ ਜੀ ਇਹ ਵੀਡੀਓ ਕਿਤੇ ਭੇਜਿਓ ਨਾ, ਇਹਦੇ ਨਾਲ ਮੇਰਾ ਰਿਲੇਸ਼ਨ ਪਤਾ ਲੱਗਾ ਤੇ ਮੇਰੀ ਬਦਨਾਮੀ ਹੋਊਗੀ। ਸੋ Mandeep Singh ਮੰਨੇ, ਤੇਰੇ ਨਾਂ ਨੂੰ ਲੋਕ ਨਫ਼ਰਤ ਕਰਨ ਲੱਗ ਗਏ ਆ। ਤੇ ਮੈਂ ਖਾਸ ਤੌਰ ਤੇ ਅੱਜ ਇੱਥੇ ਧੰਨਵਾਦ ਕਰਨਾ ਚਾਹੁੰਦਾ ਵਾਂ ਸਾਡੇ ਸਿਮਰਨਜੋਤ ਸਿੰਘ ਮੱਕੜ ਸਾਹਿਬ ਦਾ। ਐਸ ਐਮ ਟੀ ਵੀ ਤੇ ਉਹਨਾਂ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਲੁਧਿਆਣੇ ਦੇ ਵਿੱਚ, ਉਹਨਾਂ ਇਹਨੂੰ ਸਟੇਜ ਤੇ ਨਹੀਂ ਚੜਨ ਦਿੱਤਾ, ਇਹਨੂੰ ਇਹਦੀ ਔਕਾਤ ਦਿਖਾਈ ਕਿ ਤੇਰੀ ਔਕਾਤ ਇੱਥੇ ਥੱਲੇ ਬਹਿਣ ਦੀ ਆ, ਉੱਤੇ ਤੇਰੀ ਥਾਂ ਹੀ ਨਹੀਂ ਆ। ਇਹਦੇ ਬਾਰੇ ਅੱਗੇ ਲੋਕਾਂ ਨੂੰ ਦੱਸਦੇ ਜਾਵਾਂਗੇ। ਸੋ ਇਹਦਾ ਇੱਕ ਚੇਲਾ ਉਦੋਂ ਫੜਿਆ ਗਿਆ ਸੀ, ਇਹ ਦੂਸਰਾ ਚੇਲਾ। ਜਿੰਨੇ ਜਿੰਨੇ ਵੀ ਮਾੜੇ ਕੰਮ ਕੀਤੇ ਆ, ਜਿਹੜਾ ਜਿਹੜਾ ਵੀ ਇਹਦੇ ਨਾਲ ਰੱਖ ਕੇ ਮਾੜੇ ਕੰਮ ਕਰ ਰਿਹਾ, ਅੰਤ ਇਸ ਗੁਰੂ ਨਗਰੀ ਦਾ ਪੈਸਾ ਲੁੱਟਣ ਵਾਲਿਆਂ ਨੂੰ ਗੁਰੂ ਸਾਹਿਬ ਐਵੇਂ ਨਹੀਂ ਜਾਣ ਦੇਣ ਲੱਗੇ, ਬਣਦੀ ਸਜ਼ਾ ਉਹਨਾਂ ਨੂੰ ਜ਼ਰੂਰ ਮਿਲੇਗੀ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਲੱਗੇ ਰਹਿੰਦੇ ਆਪਣੇ ਕੰਮ ਉੱਤੇ। ਜਿਹੜਾ ਕੰਮ ਕਰਨਾ ਹੈ ਉਹ ਪੇਪਰ ਵਰਕ ਨੇ ਕਰਨਾ, ਕੇਵਲ ਰੌਲਾ ਪਾਉਣ ਦੇ ਉੱਤੇ ਜਾਂ ਇਹਦੇ ਨਾਲ ਵੀ ਕੁਝ ਨਹੀਂ ਹੋਣਾ। ਸੋ ਅਸੀਂ ਆਪਣਾ ਕੰਮ ਦੇ ਨਾਲ ਨਾਲ, ਕਿਉਂਕਿ ਇਹਦੇ ਵਾਂਗੂ ਤੇ ਆਪਾਂ ਕੋਈ ਠੱਗੀ ਟੋਰੀ ਮਾਰ ਕੇ ਤੇ ਆਪਣਾ ਘਰ-ਬਾਰ ਚਲਾਉਣਾ ਨਹੀਂ ਆ ਵੀ ਸਵੇਰੇ ਜਾ ਕੇ ਠੱਗੀ ਮਾਰ ਆਏ ਤੇ ਮੁੜ ਕੇ ਪੰਜ ਦਿਨ ਆਪਣਾ ਵਿਹਲੇ ਤੁਰੇ ਫਿਰਦੇ ਰਹੇ ਤੇ ਇਹਦੇ ਤੇ ਚੜੇ ਰਹੇ। ਸੋ ਆਪਣੇ ਕੰਮ 'ਚ ਲੱਗੇ ਆ, ਲੋਕਾਂ ਨੂੰ ਇਨਸਾਫ ਮਿਲੇਗਾ ਤੇ ਇਹਦੇ ਖਿਲਾਫ ਬਣਦੀ ਜਿਹੜੀ ਕਾਰਵਾਈ ਆ ਉਹ ਜ਼ਰੂਰ ਕਰਵਾਈ ਜਾਏਗੀ। ਇੰਨੀਆਂ ਬੇਨਤੀਆਂ ਕਰਦਾ ਹੋਇਆ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।